ਦੋ ਤਿੰਨ ਜਦ ਦੀ ਸੱਟ ਲੱਗੀ ਇੱਦਾਂ ਹੀ ਕਰ ਰਿਹਾ ਸਰ, ਕੁਛ ਨਹੀਂ ਸੁਣਦਾ।
ਸਿਰ ਤੇ ਵੀ ਸੱਟਾਂ ਮਾਰੀਆਂ ਨਾ?
ਸਿਰ ਤੇ ਮਾਰੀਆਂ ਨੇ ਸਰ ਮੇਰੇ।
ਇਹੋ ਜੀ ਹਾਲਤ ਦੇ ਵਿੱਚ ਸੀਪੀ ਆਫਿਸ ਪਹੁੰਚੇ ਹੋ ਤੇ ਲੱਗਦਾ ਨਹੀਂ ਕਿ ਦਾਖਲ ਹੋਣਾ ਚਾਹੀਦਾ ਸੀ ਤੁਹਾਨੂੰ? ਤਾਂ ਹਜੇ ਫਸਟ ਏਡ ਦੀ ਲੋੜ ਹੈ।
ਸਰ, ਮੈਂ ਦਾਖਲ ਹੀ ਸੀਗਾ। ਹੁਣ ਇੱਥੇ ਜੋ ਸੁਣਵਾਈ ਨਹੀਂ ਕਰਦੇ, ਬੰਦਾ ਭੱਜਦਾ ਕੁਛ ਤਾਂ ਕਰੂਗਾ ਜੀ, ਮੈਂ ਤਾਂ ਕਰੂੰਗਾ ਹੀ ਆ ਕੇ। ਸੁਣਦੇ ਨਹੀਂ ਪਏ। ਇੱਥੇ ਕਿਰਪਾਨਾਂ ਵੱਜੀਆਂ ਹੋਈਆਂ, ਮੇਰੇ ਤੋਂ ਹਿੱਲਿਆ ਨਹੀਂ ਜਾ ਰਿਹਾ, ਇਹ ਚੱਕ ਕੇ ਲੈ ਕੇ ਆਏ ਨੇ।
ਕੋਈ ਨਹੀਂ, ਮਾਨ ਸਾਹਿਬ ਦੇਖਣਗੇ ਇਸ ਨੂੰ।
ਕੋਈ ਕੁਛ ਨਹੀਂ ਸੁਣਵਾਈ।
ਉਮੀਦ ਹੈ ਇਨਸਾਫ ਦੀ?
ਇੱਥੇ ਕੋਈ ਇਨਸਾਫ ਦੀ, ਜਿਹੜਾ ਪੁਲਿਸ ਦਾ ਇੰਚਾਰਜ ਹੀ ਕਹਿ ਰਿਹਾ ਮੇਰਾ ਬਾਪੂ ਹੈ, ਉਹ ਇਦਾਂ ਦਾ ਕੰਮ ਨਹੀਂ ਕਰ ਸਕਦਾ, ਉਹ ਕੋਈ ਸ਼ਰਾਬ ਨਹੀਂ ਪੀਂਦਾ। ਭਲਾ ਤੁਸੀਂ ਕ੍ਰਿਮੀਨਲ ਨੂੰ ਬਾਪੂ ਕਦੋਂ ਤੋਂ ਬਣਾ ਲਿਆ ਜੀ? ਸਾਡੀ ਐਮਐਲਆਰ ਨਹੀਂ ਕੱਟੀ ਜਾ ਰਹੀ। ਐਮਐਲਆਰ ਕੱਟ ਕੇ ਉਹਨਾਂ ਨੇ ਇਹ ਨਹੀਂ ਲਿਆਂਦਾ ਮੈਡੀਕਲ।
ਠੀਕ ਹੈ।
ਕੀ ਕਰਾਂਗੇ?
ਠੀਕ ਹੈ।
ਮੇਰੇ ਦੋਸਤ ਦੇ ਭਾਣਜੇ ਦੇ ਉੱਤੇ ਰੋਡ ਨਾਲ ਹਮਲਾ ਕੀਤਾ। ਮੈਂ ਮੋਤਬਾਰ ਬੰਦੇ ਹੋਣ ਦੇ ਨਾਤੇ ਉੱਥੇ ਮੈਨੂੰ ਫੋਨ ਕੀਤਾ ਸੰਜੇ ਜੀ ਨੇ ਕਿ ਜਾਓ ਤੁਸੀਂ ਗੱਲਬਾਤ ਪਤਾ ਕਰੋ। ਮੈਂ ਆਦਿਵੰਸ਼ੀ ਵੀਰ ਸੈਨਾ SC ST welfare ਦਾ ਜੀ ਚੀਫ ਜਨਰਲ ਸੈਕਟਰੀ ਹਾਂ ਤੇ ਮੈਂ ਪਹੁੰਚਿਆ। ਮੈਂ ਕਿਹਾ ਜੀ ਪਹਿਲਾਂ ਪੁੱਛਾਂ ਕੀ ਗੱਲ ਕੀ ਹੋਈ ਹੈ। ਉਹਨਾਂ ਨੇ ਜੀ ਕਿਰਪਾਨਾਂ ਨਾਲ ਲਹਿਰਾਉਂਦੇ ਹੋਏ ਹਮਲਾ ਕਰਤਾ ਜੀ। ਉਸ ਤੋਂ ਬਾਅਦ ਫਿਰ ਮੈਂ ਐਮਐਲਆਰ ਕਟਾਨ ਸਿਵਲ ਹਸਪੀਟਲ ਗਿਆ। ਉੱਥੇ ਜਾ ਕੇ ਪ੍ਰੋਪਰ ਸਰ ਮੈਂ ਦਿਖਾਇਆ ਵਾ, ਸਾਰਾ ਕੁਝ ਦੱਸਿਆ। I have elaborated everything to the doctor over there. ਉਹਨਾਂ ਨੇ ਪੂਰੀ ਗੱਲ ਕੀਤੀ ਹੈ, ਪਰ ਸਰ ਸੁਣਵਾਈ ਕੋਈ ਨਹੀਂ ਹੋ ਰਹੀ ਇਸ ਟਾਈਮ। ਮੇਰੇ ਸੱਟਾਂ ਵੱਜਣ ਕਾਰਨ ਮੈਂ ਬੜਾ ਅਨਕੰਫਰਟੇਬਲ ਹਾਂ।
ਹੁਣ ਤੁਸੀਂ ਇੱਥੇ ਪਹੁੰਚੇ ਹੋ, ਸੱਟਾਂ ਵੱਜੀਆਂ ਤਾਂ ਨਹੀਂ ਸੁਣਵਾਈ ਹੋ ਰਹੀ?
ਮੇਰੀ ਜੀ, ਮੈਂ ਪੰਜਾਬ ਪੁਲਿਸ ਦੇ ਵਿੱਚ, ਕਿਉਂਕਿ ਅਸੀਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਹੀ ਜੁੜੇ ਹੋਏ ਹਾਂ, ਇਹਨਾਂ ਦੇ ਨਾਲ ਸਾਡਾ ਰਾਬਤਾ ਹੁੰਦਾ। ਮੈਂ ਜੀ ਹਰ ਚੀਜ਼ ਕਰਦਾ ਹਾਂ, ਪਰ ਮੈਂ ਇਹ ਚੀਜ਼ ਸੋਚਦਾ ਪਿਆ ਕਿ ਮਾਨ ਸਰਕਾਰ ਦੇ ਵਿੱਚ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ, ਕੋਈ ਸਾਡੀ ਗੱਲਬਾਤ ਨਹੀਂ ਹੋ ਰਹੀ। ਤੁਸੀਂ ਇਹ ਦੇਖ ਲਓ, 4 ਤਰੀਕ ਨੂੰ ਰਾਤੀ ਹਮਲਾ ਹੋਇਆ। ਮੈਂ ਉੱਥੇ ਰੋਸ਼ਨ ਲਾਲ ਜੀ ਨੂੰ ਕਿਹਾ ਜੀ ਤੁਸੀਂ ਐਮਐਲਆਰ ਲੈ ਆਓ, ਤੇ ਇੰਸਪੈਕਟਰ ਮਧੂਬਾਲਾ ਨੇ ਉਹਨਾਂ ਨੂੰ ਕਿਹਾ, ਸਿਸਟਰ ਮੈਡਮ ਜੀ ਤੁਸੀਂ ਇਹ ਗੱਲ ਕਰੋ। ਕਹਿੰਦੇ ਜੀ ਮੈਂ 2 ਦਿਨ ਦੀ ਛੁੱਟੀ ਤੇ ਆ। ਰੋਸ਼ਨ ਲਾਲ ਜੀ ਕਹਿੰਦੇ ਮੈਂ ਨਹੀਂ ਗੱਲ ਕਰ ਸਕਦਾ, ਤੁਸੀਂ ਇੰਚਾਰਜ ਨਾਲ ਗੱਲ ਕਰੋ। ਅਸੀਂ ਇੰਚਾਰਜ ਨਾਲ ਗੱਲ ਕੀਤੀ ਹੈ ਜੀ। ਉਹ ਕਹਿੰਦੇ ਕਿ ਤੁਸੀਂ, ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਇਹ ਹੈਰਾਨਗੀ ਹੋਈ ਹੈ ਸਰ ਕਿ ਕ੍ਰਿਮੀਨਲ ਕਿਸੇ ਦਾ ਪਿਓ ਕਦੋਂ ਤੋਂ ਬਣਨ ਲੱਗ ਗਿਆ, ਉਹ ਵੀ ਪੁਲਿਸ ਦਾ। ਇਹਨਾਂ ਦਾ ਸਰਦਾਰਾਂ ਦਾ ਜੀ ਅਵੈਧ ਰੇਤੇ ਦਾ ਕੰਮ ਹੈ ਜੀ, ਰੇਤੇ ਦੇ ਖਨਨ ਤੁਹਾਨੂੰ ਸੁਣਿਆ ਹੋਣਾ ਕੰਮ ਕਰਦੇ ਨੇ ਜੀ। ਇਹਨਾਂ ਦਾ ਪਤਾ ਨਹੀਂ ਮਹੀਨਾ ਜਾਂਦਾ ਹੈ, ਹਫਤਾ ਜਾਂਦਾ, ਮੈਨੂੰ ਕੁਝ ਨਹੀਂ ਪਤਾ। ਅਸੀਂ ਕੱਲ ਇਹ ਚੀਜ਼, ਇਹ ਔਨ ਰਿਕਾਰਡ ਹੈ ਜੀ, ਇਹ ਰਿਕਾਰਡਿੰਗ ਹੋਈ ਹੈ ਉਹਨਾਂ ਦੀ, ਇਹਨਾਂ ਨੇ ਰਿਕਾਰਡਿੰਗ ਕੀਤੀ ਹੈ ਜੀ?
ਕਿਸ ਚੀਜ਼ ਦੀ ਰਿਕਾਰਡਿੰਗ?
ਗੱਲਬਾਤ ਕਰਦੇ ਹੋਏ ਦੀ ਕਿ ਅਸੀਂ ਉਹਨਾਂ ਨੂੰ ਕਿਹਾ ਇੰਚਾਰਜ ਸਾਹਿਬ ਨੂੰ ਕਿ ਸਰ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਕਿਰਪਾਨਾਂ ਮਾਰੀਆਂ, ਤੇ ਤੁਸੀਂ ਐਮਐਲਆਰ ਰਿਪੋਰਟ ਲੈ ਆਓ। ਕਹਿੰਦੇ ਜੀ ਐਮਐਲਆਰ ਦੀ ਲੋੜ ਹੀ ਨਹੀਂ ਇਹਨਾਂ ਦੇ, ਤੁਹਾਡੇ ਤਾਂ ਸੱਟਾਂ ਮਾਮੂਲੀ ਆ, ਉਹ ਮੇਰੇ ਪਿਓ ਨੇ, ਮੇਰੇ ਬਾਪੂ ਜੀ ਨੇ, ਉਹ ਇਦਾਂ ਦਾ ਕੰਮ ਨਹੀਂ ਕਰ ਸਕਦੇ।
ਤੁਹਾਡੇ ਕੋਲ ਰਿਕਾਰਡਿੰਗ ਹੈ?
ਮੇਰੇ ਕੋਲ ਰਿਕਾਰਡਿੰਗ, ਮੈਂ ਪ੍ਰੋਪਰ ਇਹ ਰਿਕਾਰਡਿੰਗ ਜੀ ਕਮਿਸ਼ਨਰ ਸਾਹਿਬ ਨੂੰ।
ਬਿਨਾਂ ਐਮਐਲਆਰ ਤੋਂ ਹੀ ਉਹਨਾਂ ਨੇ ਕਹਿਤਾ ਸੱਟਾਂ ਹੈ ਨਹੀਂ?
ਸਰ ਉਹਨਾਂ ਨੇ ਸੁਣਦੇ ਹੀ ਨਹੀਂ ਪਏ ਜੀ। ਉਹਨਾਂ ਨੂੰ ਇੰਨੀ ਦੇਰ ਹੋ ਗਈ, ਉਹ ਸੁਣਦੇ ਹੀ ਨਹੀਂ ਪਏ। ਉਹ ਇਹੀ ਗੱਲ ਬਾਰ-ਬਾਰ ਕਹਿੰਦੇ, ਕਹਿੰਦੇ ਕਿ ਕੋਈ ਗੱਲ ਨਹੀਂ, ਅਸੀਂ ਦੇਖ ਲਾਂਗੇ ਜੀ, ਕਾਰਵਾਈ ਕਰ ਦਾਂਗੇ, ਰੋਸ਼ਨ ਲਾਲ ਜੀ ਕਰ ਦੇਣਗੇ ਜੀ। ਉਸ ਤੋਂ ਬਾਅਦ ਕਹਿੰਦੇ ਜੀ ਉਹ ਸਾਡੇ ਬਾਪੂ ਨੇ, ਉਹ ਗਾਤਰਾ ਧਾਰੀ ਨੇ, ਉਹ ਨਸ਼ਾ ਕਰਦੇ ਹੀ ਨਹੀਂ, ਉਹ ਇਦਾਂ ਦਾ ਕੰਮ ਕਰ ਨਹੀਂ ਸਕਦੇ।